ਹੁਣ ਤੱਕ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਸ਼ੰਭੂ ਬਾਰਡਰ ਤੇ। ਅਸੀਂ ਕੁਝ ਕਿਸਾਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਜਿਵੇਂ ਕਿ ਅੱਜ ਪੰਜ ਵਜੇ ਕਿਸਾਨਾਂ ਦੀ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਹੋਣ ਜਾ ਰਹੀ ਆ, ਤੁਹਾਨੂੰ ਕੀ ਲੱਗਦਾ ਕਿ ਅੱਜ ਕੋਈ ਉਹਦਾ ਕੋਈ ਸਿੱਟਾ ਨਿਕਲੂਗਾ ਗੱਲਬਾਤ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸਰਕਾਰ ਤੇ ਉਮੀਦ ਤਾਂ ਹੁੰਦੀ ਓ ਆ, ਉਮੀਦ ਦੇ ਆਸਰੇ ਸੰਸਾਰ ਚੱਲ ਰਿਹਾ ਹੈਗਾ। ਉਮੀਦ ਹੈ ਸਾਨੂੰ ਵੀ ਗੌਰਮੈਂਟ ਗੱਲਬਾਤ ਰਾਹੀਂ ਮਸਲਾ ਹੱਲ ਕਰਦੇ। ਅੱਜ ਤੱਕ ਕੋਈ ਨਵੀਂ ਮੰਗ ਨਹੀਂ ਹੈਗੀ। ਸਾਡੇ ਐਮਐਸਪੀ ਦੀ ਵੀ ਜੋ ਇਹ ਮੰਗ ਆ ਗਈ, ਬਾਕੀ ਜੋ ਕਿਸਾਨਾਂ ਦੇ ਪਰਚੇ ਹੋਏ ਤੇ ਅੰਦਰ ਪਰਚਿਆਂ ਤੇ ਚੱਲ ਰਹੇ ਨੇ ਕਿਸਾਨ ਭਰਾ, ਉਹ ਪਰਚੇ ਤੇ ਜਿਹੜੇ ਮੰਗਿਆ ਹੋਇਆ ਮੰਗਣਾ ਉਹੀ ਮਨਜ਼ੂਰ ਕਰਨੇ, ਇਹ ਤਾਂ ਹੋਰ ਤਾਂ ਕੋਈ ਨਵੀਂ ਤਾਂ ਮੰਗ ਨਹੀਂ ਹੈ ਸਾਡੀ ਸਰਕਾਰ ਨਾਲ। ਬਾਕੀ ਅਸੀਂ ਰਾਜਧਾਨੀ ਅਸੀਂ ਬਚਾਈ ਹੋਈ ਹੈ, ਸਾਡੇ ਗੁਰੂਆਂ ਨੇ ਬਚਾਈ ਹੋਈ ਹੈ, ਆਜ਼ਾਦ ਦੇਸ਼ ਕਰਾਇਆ ਸੀ ਨੇ। ਅਸੀਂ ਜਾ ਸਕਦੇ ਹਾਂ, ਅਸੀਂ ਕਿਹੜਾ ਕੋਈ ਹੁੱਲੜਬਾਜ਼ੀ ਕਰਦੇ ਹਾਂ? ਕੋਈ ਹੁੱਲੜਬਾਜ਼ੀ ਨਹੀਂ ਕਰਾਂਗੇ, ਕੋਈ ਲੜਾਈ ਨਹੀਂ ਕਰਾਂਗੇ। ਸਿੱਖ ਕੌਮ ਆ ਗਈ, ਦੇਸ਼ ਨੂੰ ਬਚਾਉਣ ਵਾਸਤੇ ਤੁਰੇ ਹਾਂ, ਦੇਸ਼ ਨੂੰ ਬਚਾਵਾਂਗੇ। ਇਹ ਮੋਦੀ ਉਰੀ ਹੁਣ ਅਰਬਾਂ ਰੁਪਈਆ ਅਡਾਨੀ ਦਾ ਮਾਫ ਕਰਤਾ, ਜੇ ਅੱਧਾ ਅੱਧਾ ਵੀ ਕਿਸਾਨਾਂ ਦਾ ਮਾਫ ਕਰਦੇ, ਕਿਸਾਨ ਖੁਸ਼ਹਾਲ ਹੋ ਜਾਂ ਦੇਸ਼ ਖੁਸ਼ਹਾਲ ਹੋ ਜੇ। ਅਡਾਨੀ ਹੋਰਾਂ ਨੂੰ ਜਿਹੜਾ ਇਹ ਕਬਜ਼ਾ ਕਰਕੇ ਮੋਦੀ ਦੇ ਉੱਪਰ, ਇਹ ਸਾਡੇ ਦੇਸ਼ ਵਾਸਤੇ ਬਹੁਤ ਘਾਤਕ ਚੀਜ਼ ਹੈ। ਇਹ ਸਾਡੇ ਵਾਸਤੇ ਇਹ ਸਾਡੀ ਜੜ ਵੱਢ ਰਿਹਾ ਮੋਦੀ ਬਿਲਕੁਲ। ਅਸੀਂ ਆਪਣੇ ਆਪ ਨੂੰ ਬਚਣ ਦੇ ਵਾਸਤੇ ਦਿੱਲੀ ਜਾ ਰਹੇ ਹਾਂਗੇ, ਆਪਣੀਆਂ ਨਸਲਾਂ ਪਾਣੀ ਬਚਾਉਣਾ, ਆਪਣੀ ਫਸਲ ਬਚਾਉਣੀ ਆ, ਆਪਦਾ ਪੰਜਾਬ ਕੀ ਰਾਜਧਾਨੀ ਬਚਾਉਣੀ ਇਹਨਾਂ ਤੋਂ, ਗਦਾਰਾਂ ਤੋਂ ਵੱਢ ਕੇ ਖਾ ਗਏ ਇਹ। ਸਾਰੀ ਦਿੱਲੀ ਤੜਫ ਰਹੀ ਆ, ਸਾਰੇ ਵਕੀਲ ਉੱਥੇ ਲੱਗੇ ਹੋਏ ਨੇ ਕਿ ਸੰਘਰਸ਼ ਦੇ ਵਿੱਚ। ਤੇ ਜਿਹੜੇ ਇਹ ਅੱਗੇ ਸਰਕਾਰ ਆ ਰਹੀ ਆ, ਮੋਦੀ ਦੀ ਸਰਕਾਰ ਆ ਰਹੀ ਆ, ਵੋਟ ਇੱਕ ਵੀ ਨਹੀਂ ਪੈ ਰਹੀ, ਸਰਕਾਰ ਇਹਨਾਂ ਦੀ ਬਿਲਕੁਲ ਪੱਕੀ ਆ ਰਹੀ ਆ, ਸਰਕਾਰ ਪੂਰੀ ਸੀਟਾਂ ਲੈ ਕੇ। ਇਹ ਤਾਂ ਮਨ ਕਰੇ ਤੁਹਾਨੂੰ ਇੱਕ ਵੀ ਸੀਟ ਨਾ ਕਿਸੇ ਨੂੰ ਛੱਡਣੇ, ਸਾਰੀਆਂ ਮਸ਼ੀਨਾਂ ਨਾਲ ਸੀਟਾਂ ਲੈ ਜਾਣਗੇ। ਅਸੀਂ ਪੰਜਾਬ ਦੇ ਵਿੱਚ ਵੀ ਇਸ ਚੀਜ਼ ਦਾ ਵਿਰੋਧ ਕਰਾਂਗੇ, ਮਸ਼ੀਨ ਦਾ ਕਾਗਜ਼ ਨਾਲ ਵੋਟ ਪਾਵਾਂਗੇ। ਅਸੀਂ ਸਾਰੇ ਦੇਸ਼ ਦੇ ਵਿੱਚ ਵਿਰੋਧ ਕਰਾਂਗੇ ਆਪਣੀਆਂ ਮੰਗਾਂ ਵਾਸਤੇ। ਦਿੱਲੀ ਸਾਨੂੰ ਕੋਈ ਵੀ ਨਹੀਂ ਰੋਕ ਸਕਦਾ ਹੈ। ਅਸੀਂ ਕਾਬਲ ਕੰਧਾਰ ਤੋਂ ਨਹੀਂ ਰੁਕੇ ਕਦੇ, ਕਾਬਲ ਜਾ ਕੇ ਘੋੜੇ ਪਾਣੀ ਪੀਂਦੇ ਰਹੇ। ਸਾਡੇ ਦਿੱਲੀ ਸਾਡੇ ਵਾਸਤੇ ਕੀ, ਸਾਡੀ ਰਾਜਧਾਨੀ ਆ। ਕੋਈ ਹੁੱਲੜਬਾਜ਼ੀ ਨਹੀਂ ਕਰਾਂਗੇ ਅਸੀਂ, ਪੂਰੇ ਯਕੀਨ ਨਾਲ, ਪੂਰੇ ਗੁਰੂ ਦੀ ਕਿਰਪਾ ਨਾਲ, ਬਾਬਾ ਫਤਿਹ ਸਿੰਘ ਦੇ ਚਰਨਾਂ ਦਾ ਆਸਰਾ ਲੈ ਕੇ ਅਸੀਂ ਤੁਰੇ ਹੋਇਆਂਗੇ। ਬਿਲਕੁਲ ਨਹੀਂ ਪਿੱਛੇ ਮੁੜਾਂਗੇ, ਪਿੱਛੇ ਮੁੜਨ ਦਾ ਕੋਈ ਸਵਾਲ ਹੀ ਨਹੀਂ। ਜੇ ਪਿੱਛੇ ਮੁੜ ਕੇ ਸਾਡੀ ਮੌਤ ਆ ਗਈ ਪਿੱਛੇ, ਅੱਗੇ ਸਾਡੀ ਜ਼ਿੰਦਗੀ ਆ ਗਈ। ਸੰਸਾਰ ਨੂੰ ਬਚਾਉਣਾਗਾ, ਬਚਾਊ ਖਾਲਸਾ ਰਾਜ ਚਾਹੀਦਾ ਸਾਨੂੰ। ਅਸੀਂ ਖਾਲਸਾ ਰਾਜ ਪੰਜਾਬ ਦੇ ਵਿੱਚ ਕਾਇਮ ਕਰਾਂਗੇ। ਰਣਜੀਤ ਸਿੰਘ ਵਾਲਾ ਰਾਜ ਆ ਸਾਡਾ, ਜੋ ਇੰਗਲੈਂਡ ਦੇ ਗੋਰੇ ਖੋਹ ਕੇ ਲੈ ਗਏ ਸਾਡੇ ਦਲੀਪ ਸਿੰਘ ਨੂੰ, ਅਸੀਂ ਉਹ ਰਾਜ ਧਰਤੀ ਦੇ ਉੱਪਰ ਸਥਾਪਿਤ ਕਰਾਂਗੇ। ਅਸੀਂ ਦੁਨੀਆ ਦੇ ਮਹਾਰਾਜੇ ਹਾਂ, ਅਸੀਂ ਕੋਈ ਮੰਗਤੇ ਨਹੀਂ ਹੈਗੇ। ਅਸੀਂ ਮਹਾਰਾਜੇ, ਅਸੀਂ ਮਹਾਰਾਜਾ ਵਾਲਾ ਕੰਮ ਕਰਾਂਗੇ। ਇਹਨਾਂ ਨੂੰ ਜੋ ਇਹ ਮਹਾਰਾਜੇ ਹੋ ਕੇ ਸਾਡੇ ਦੇਸ਼ ਨੂੰ ਬਰਬਾਦ ਕਰਨੇ ਨੇ, ਇਹਨਾਂ ਦੇ ਚੰਗੁਲ ਦੇ ਵਿੱਚੋਂ ਦੇਸ਼ ਕੱਢਣਾਗਾ, ਦੇਸ਼ ਨੂੰ ਬਚਾਉਣਾ ਸੀ ਨੇ, ਸਾਰੀ ਦੁਨੀਆ ਨੂੰ ਬਚਾਉਣਾ।
ਜੇਕਰ ਕੋਈ ਵੀ ਫੈਸਲਾ ਨਹੀਂ ਅੱਜ ਆਉਂਦਾ ਕਿਸਾਨਾਂ ਦੇ ਹੱਕ ਵਿੱਚ, ਤੇ ਅੱਗੋਂ ਤੁਹਾਡਾ ਕੀ ਸਟੈਪ ਹੋਏਗਾ ਤੁਹਾਡੇ ਕਿਸਾਨਾਂ ਦਾ?
ਤਾਂ ਸਾਡੇ ਜੋ ਪ੍ਰਧਾਨ ਨੇ ਸਾਡੇ, ਸਾਨੂੰ ਸਾਡੇ ਵਾਸਤੇ ਉਹ ਰੱਬ ਨੇਗੇ, ਜੋ ਸਾਨੂੰ ਹੁਕਮ ਦੇਣਗੇ ਉਹਦੇ ਉੱਪਰ ਫੁੱਲ ਚਾੜਾਂਗੇ ਅਸੀਂ। ਜੋ ਵੀ ਉਹ ਕਹਿਣਗੇ ਉਹਦੇ ਉੱਪਰ ਅਸੀਂ ਫੁੱਲ ਚਾੜਾਂਗੇ। ਸਾਡੇ ਪ੍ਰਧਾਨ ਨੇ ਜੋ ਬੱਬਰ ਸ਼ੇਰਾਂ ਵਰਗੇ ਨੇ, ਰੱਬ ਦਾ ਰੂਪ ਨੇਗੇ, ਸਾਰੇ ਪੰਜਾਬ ਚੋਂ ਚੱਲੇ ਹੋਏ ਨੇਗੇ ਉਹ, ਠੀਕ ਨੇ, ਉਹ ਸੁਲਝੇ ਹੋਏ ਨੇਗੇ ਉਹ।
ਹਾਂਜੀ ਬਾਬਾ ਜੀ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜਿੱਦਾਂ ਅੱਜ ਲੱਖਾਂ ਦੀ ਤਾਦਾਦ ਨਾਲ ਵੇਖ ਰਹੇ ਆ ਕਿਸਾਨ ਨੌਜਵਾਨ ਇਕੱਠੇ ਹੋਏ ਆ, ਜੇ ਕੋਈ ਵੀ ਫੈਸਲਾ ਨਹੀਂ ਅੱਜ ਕਿਸਾਨਾਂ ਦੇ ਹੱਕ 'ਚ ਆਉਂਦਾ, ਫਿਰ ਆਪਣੀ ਅਗਲੀ ਰਣਨੀਤੀ ਕਿਸਾਨਾਂ ਦੀ ਕੀ ਹੋਊਗੀ?
ਹਾਂਜੀ, ਜੋ ਸਾਡੇ ਕਿਸਾਨ ਆਗੂ ਕਹਿਣਗੇ, ਅਸੀਂ ਸ਼ਾਂਤਮਈ ਬੈਠੇ ਹਾਂ, ਸ਼ਾਂਤਮਈ ਅਸੀਂ ਰਵਾਂਗੇ, ਕਿਸੇ ਤੇ ਅਸੀਂ ਵਾਧਾ ਨਹੀਂ ਕਰਾਂਗੇ। ਜੋ ਸਰਕਾਰ ਸਾਡੇ ਤੇ ਜਿੰਨਾ ਮਰਜ਼ੀ ਜ਼ੁਲਮ ਕਰ ਲੇ, ਅਸੀਂ ਸ਼ਾਂਤਮਈ, ਅਸੀਂ ਜਿੱਤ ਕੇ ਜਾਵਾਂਗੇ, ਮੋਦੀ ਹਰੂਗਾ। ਅਸੀਂ ਜਿੱਤ ਕੇ ਇੱਥੇ ਸ਼ਾਂਤਮਈ ਨਾਲ ਜਿੱਤਾਂਗੇ। ਅਸੀਂ ਕਦੀ ਕਿਸੇ ਨੂੰ ਗਾਲ ਨਹੀਂ ਕੱਢੀ, ਕਿਸੇ ਨੂੰ ਅਸੀਂ ਢੀਮ ਨਹੀਂ ਮਾਰੀ। ਅਸੀਂ ਬਿਲਕੁਲ ਐਨ ਸ਼ਾਂਤਮਈ ਰਹਿੰਦੇ ਹਾਂ, ਅੰਨਦਾਤੇ ਹਾਂ, ਆਪਣੀ ਦਹਾਂ ਨਵਾਂ ਦੀ ਕਿਰਤ ਕਰਦੇ ਹਾਂ। ਸਾਡੀ ਉਹ ਕਿਰਤ ਖੋਹ ਰਿਹਾ ਵਾ, ਉਸ ਕਿਰਤ ਤੇ ਅਸੀਂ ਲੜ ਰਹੇ ਹਾਂ। ਤਗੜੇ ਹੋ ਕੇ ਲੜਾਂਗੇ, ਅਖੀਰ ਦੇ ਦਮ ਤੱਕ ਲੜਾਂਗੇ ਅਸੀਂ। ਇੰਨੀਆਂ ਗੱਲਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਵੇਂ ਬੀਜੇਪੀ ਵਾਲੇ ਪੰਜਾਬ ਦੇ ਵਿੱਚ ਵੜਨਗੇ, ਜਿਵੇਂ ਸਾਨੂੰ ਹੱਦਾਂ ਤੇ ਰੋਕਿਆ ਹੋਇਆ, ਅਸੀਂ ਬੀਜੇਪੀ ਵਾਲਿਆਂ ਨੂੰ ਪੰਜਾਬ ਦੇ ਵਿੱਚ ਐਂਟਰ ਨਹੀਂ ਹੋਣ ਦੇਵਾਂਗੇ ਕਿਸੇ ਨੂੰ। ਕੱਪੜੇ ਲਾਹ ਦਾਂਗੇ, ਪਾੜ ਕੇ ਨੰਗਿਆ ਕਰਕੇ ਤੋਰਾਂ ਕੱਪੜੇ ਇਹਨਾਂ ਦੇ ਬੀਜੇਪੀ ਵਾਲਿਆਂ ਨੂੰ।
ਪੰਜਾਬ ਵਾਸੀਆਂ ਕਿਸਾਨਾਂ ਦੇ ਦਿਲਾਂ ਦੇ ਵਿੱਚ ਸਰਕਾਰ ਪ੍ਰਤੀ ਕੇਂਦਰ ਦੇ ਰੋਸ ਆ।
ਪੂਰਾ ਰੋਸ ਹੈ ਜੀ, ਸਾਨੂੰ ਤਿੰਨ ਸਾਲ ਹੋ ਗਏ ਰੋਸ ਤਾਂ ਸਾਡਾ ਰੋਸ ਹੀ ਹੈਗਾ ਸਾਡਾ ਤਾਂ ਅੱਗੇ ਅਸੀਂ ਸਰਕਾਰ ਨੇ ਕੁਛ ਕਰੇ ਨਹੀਂ। ਸਾਡੇ ਤਾਂ ਆਪ ਮੰਗਾਂ ਮੰਨ ਕੇ ਮੋਦੀ ਸਾਹਿਬ ਉਹ ਸਾਡੀਆਂ ਪੂਰੀਆਂ ਨਹੀਂ ਕਰ ਰਿਹਾ ਹੈ। ਜੋ ਐਮਐਸਪੀ ਦੀ ਸਾਡੀ ਗਾਰੰਟੀ ਆ, ਸਾਨੂੰ ਤੇਈ ਫਸਲਾਂ ਤੇ ਦੇਵੇ, ਦੋ ਫਸਲਾਂ ਤੇ ਮਿਲਦੀ ਆ ਸਾਨੂੰ। ਸਾਡੀ ਫਸਲ ਦਾ ਸਾਤੋਂ ਰੇਹੜੀ ਵਾਲੇ ਲੈ ਕੇ ਪੰਜ ਰੁਪਏ ਕਿਲੋ, ਪੰਜਾਹ ਰੁਪਏ ਕਿਲੋ ਵੇਚ ਰਿਹਾ, ਉਹ ਪੱਚੀ ਪੰਜਾਹ ਰੁਪਏ ਕੱਢ ਰਿਹਾ ਹੈਗਾ ਉਹਦੇ ਵਿੱਚੋਂ ਇੱਕ ਰਾਤ ਦੇ ਵਿੱਚ। ਅਸੀਂ ਛੇ ਮਹੀਨਿਆਂ ਦੇ ਵਿੱਚ ਪੰਜ ਰੁਪਏ ਫਸਲ ਵੇਚ ਰਹੇ ਹਾਂ ਗੋਭੀ। ਹਰੇਕ ਚੀਜ਼ ਸਾਡਾ ਜਦੋਂ ਸਾਡੇ ਫਸਲ ਹੁੰਦੀ ਆ, ਸਾਡੀ ਫਸਲ ਖਤਮ ਕੀਤੀ ਜਾਂਦੀ ਹੈਗੀ। ਇਹਨਾਂ ਦੀ ਹਰੇਕ ਚੀਜ਼ ਕਰੋੜਾਂ ਅਰਬਾਂ ਰੁਪਈਏ ਦੇ ਵਿੱਚ ਵਿਕਦੀ ਆ। ਸਾਡੇ ਆਲੂ ਨੂੰ ਚੈੱਕ ਕਰਦੇ ਨੇ, ਹਰੇਕ ਚੀਜ਼ ਨੂੰ ਚੈੱਕ ਕਰਦੇ ਨੇ, ਸਾਨੂੰ ਇਹ ਜ਼ਹਿਰਾਂ ਖਵਾ ਰਹੇ ਨੇ। ਹਰੇਕ ਚੀਜ਼ ਸਾਡੇ ਦੁੱਧ ਦੀ ਕੀਮਤ ਨਹੀਂ, ਦੁੱਧ ਸਾਡਾ ਦੋ ਸੌ ਰੁਪਏ ਲੀਟਰ ਵਿਕੇ ਜੇ ਇਹ ਦੇਸੀ ਡੁਪਲੀਕੇਟ ਦੁੱਧ ਨਾ ਬਣਾਉਣ। ਸਾਨੂੰ ਪੰਜਾਬ ਨੂੰ ਇਹ ਪੰਜਾਬ ਦੀ ਚੂ ਕੇ ਮੂੰਹ 'ਚ ਪਈ ਆ। ਪੰਜਾਬ ਤਾਂ ਉੱਠਿਆ ਗਾ, ਦੇਸ਼ ਨੂੰ ਬਚਾਉਣ ਵਾਸਤੇ ਉੱਠਿਆ। ਹਰ ਹੀਲੇ ਬਚਾਵਾਂਗੇ। ਸਾਡੇ ਗੁਰੂ ਵੀ ਦੇਸ਼ ਨੂੰ ਬਚਾਉਣ ਵਾਸਤੇ ਲੱਗੇ ਤੇ ਅਸੀਂ ਵੀ ਦੇਸ਼ ਨੂੰ ਬਚਾਵਾਂਗੇ, ਜਨਤਾ ਨੂੰ ਬਚਾਵਾਂਗੇ।
ਅੱਛਾ ਬਾਬਾ ਜੀ, ਆ ਜਿਹੜਾ ਤੁਸੀਂ ਇਹ ਫੜਿਆ ਆ, ਜਿਹੜਾ ਇਹ ਆਸੂ ਦਾ ਆਸੂ ਗੈਸ ਦਾ ਗੋਲੇ ਦਾ ਇਹ ਕਵਰ ਆ?
ਹਾਂਜੀ ਹਾਂ, ਇਹਦੀ ਮਿਆਦ ਲੰਘੀ ਹੋਈ ਆ, ਇਹਨੂੰ ਕੋਈ ਕਿਤੇ ਵੀ ਇਹ ਚੱਲ ਨਹੀਂ ਸਕਦਾ ਹੈਗਾ ਕਿਤੇ ਵੀ। ਇਹ ਇਹਦੀ ਮਿਆਦ ਲੰਘੀ ਆ, ਅਠਾਰਾਂ ਦੀ ਮਿਆਦ ਹੈ ਇਹਦੀ, ਚੱਲ ਰਿਹਾ ਚੌਵੀ ਦੇ ਵਿੱਚ। ਇਹ ਪਾਕਿਸਤਾਨ ਦੇ ਬਾਰਡਰ, ਚਾਈਨਾ ਦੇ ਬਾਰਡਰ ਤੇ ਚੱਲ ਸਕਦਾ ਇਹ, ਇਹ ਸਾਡੇ ਉੱਪਰ ਨਹੀਂ ਚੱਲ ਸਕਦਾ। ਅਸੀਂ ਇਸ ਦਾ ਜਵਾਬ ਲਵਾਂਗੇ ਗਵਰਨਮੈਂਟ ਤੋਂ ਪੂਰਾ।
ਨਹੀਂ, ਇਹ ਇਹ ਜਿਹੜਾ ਤੁਸੀਂ ਦੱਸ ਰਹੇ ਕਿ ਇਹਦੀ ਮਿਆਦ ਲੰਘੀ ਹੋਈ ਆ, ਕੀ ਗੱਲ ਇਹ ਮਤਲਬ ਆਮ ਇਨਸਾਨਾਂ ਦੇ ਉੱਤੇ ਇਹਦਾ ਅਸਰ ਜਿਹੜਾ ਬਹੁਤ ਜ਼ਿਆਦਾ ਭੈੜਾ ਪਏਗਾ?
ਹਾਂ ਹਾਂ, ਸਾਡੇ ਬੱਚੇ ਅੰਨੇ ਹੋਏ ਪਏ ਨੇ, ਹਸਪਤਾਲਾਂ ਦੇ ਵਿੱਚ ਪਏ ਨੇ, ਅੱਖਾਂ ਕੱਢਤੇ, ਅੰਨੇ ਕਰਤੇ, ਬਹੁਤ ਬੰਦਿਆਂ ਦੀ ਨਿਗਾਹ ਖਰਾਬ ਕਰਤੀ। ਇਹ ਗਵਰਨਮੈਂਟ ਦਾ ਅਧਿਕਾਰ ਹੀ ਨਹੀਂ ਸਾਡੇ ਤੇ ਚਲਾਉਣ ਦਾ। ਇਹ ਅਸੀਂ ਦੇਸ਼ ਦੇ ਬਸ਼ਿੰਦੇ ਆਂਗੇ, ਦੇਸ਼ ਦੇ ਰਾਜੇ ਹਾਂ, ਅਸੀਂ ਵੋਟ ਪਾਈ ਆ ਸੀ ਇਹਨਾਂ ਨੂੰ ਸਾਰਿਆਂ ਨੂੰ, ਤੇ ਸਾਡੇ ਨਾਲ ਐ ਕਿਸ ਤਰ੍ਹਾਂ ਕਰਨਗੇ? ਅਸੀਂ ਜਵਾਬ ਲਵਾਂਗੇ ਇਸ ਚੀਜ਼ ਦਾ।
ਆਪਾਂ ਜਿੱਦਾਂ ਕਿ ਤੁਹਾਡੇ ਕਿਸਾਨਾਂ ਦੇ ਮਨਾਂ ਦੇ ਵਿੱਚ ਮਤਲਬ ਸ਼ੰਕਾ ਜ਼ਾਹਰ ਹੋ ਰਿਹਾ ਹੈ ਕਿ ਇਹ ਕਿਤੇ ਨਾ ਕਿਤੇ ਸਰਕਾਰ ਜੋ ਆਪਣੀਆਂ ਟਾਸਕ ਫੋਰਸਾਂ ਜਿੰਨੀਆਂ ਵੀ ਬਾਰਡਰ ਤੇ ਇੱਕ ਪਾਕਿਸਤਾਨ ਦੀ ਤਰ੍ਹਾਂ ਬਾਰਡਰ ਜਿਹੜਾ ਇਹ ਬਣਾਤਾ, ਉਸ ਤੋਂ ਵੀ ਜ਼ਿਆਦਾ ਇਹ ਜਿਹੜੀ ਸੁਰੱਖਿਆ ਕਰ ਦਿੱਤੀ ਗਈ ਆ।
ਇਹ ਤੁਹਾਡੇ ਮਨਾਂ ਦੇ ਵਿੱਚ ਕੀ ਆਉਂਦਾ ਹੈ ਕਿ ਸਾਡੇ ਨਾਲ ਇਹ?
ਸਾਡੇ ਮਨਾਂ ਦੇ ਵਿੱਚ ਕਿਉਂ? ਸਾਡੇ ਮਨ ਸਾਡੇ ਤਾਂ ਪਾਕਿਸਤਾਨ 'ਚ ਅਸੀਂ ਖੇਤੀ ਕਰਨ ਜਾਂਦੇ ਆ, ਉੱਥੇ ਸਾਡੇ ਤੇ ਕੋਈ ਸਖਤਾਈ ਨਹੀਂ ਹੈਗੀ। ਸਾਡੇ ਤਾਂ ਇਹ ਪਾਕਿਸਤਾਨ ਨੂੰ ਉੱਪਰ ਹੋਇਆ ਪਿਆ ਗਾ ਦੇਸ਼, ਇਹ ਸਾਡੀ ਰਾਜਧਾਨੀ ਸਾਡੇ ਇੰਨੇ ਬਰਖਲਾਫ ਹੋ ਗਈ। ਜੇ ਸਾਡੀ ਰਾਜਧਾਨੀ, ਅਸੀਂ ਕਿਹਦੇ ਸਿਰ ਤੇ ਬਸਾਂਗੇ ਪੰਜਾਬ ਦੇ ਵਿੱਚ? ਜੇ ਸਾਡਾ ਪ੍ਰਧਾਨ ਮੰਤਰੀ ਸਾਨੂੰ ਇਸ ਤਰ੍ਹਾਂ ਕਰਨ ਲੱਗ ਗਿਆ ਵੀ ਸਾਨੂੰ ਮਾਰਨ ਹੀ ਲੱਗਾ, ਸਿੱਧੀਆਂ ਗੋਲੀਆਂ ਚੱਲ ਰਹੀਆਂ ਨੇਗੀਆਂ, ਇਹ- ਇਹੋ ਜਿਹਾ ਤਾਂ ਕਿਤੇ ਸੁਣੀ ਨਹੀਂ ਇਹ ਦੇਸ਼ ਦੇ ਵਿੱਚ ਜਿਹੜਾ ਹੈ ਸਾਡੇ ਨਾਲ ਹੋ ਰਿਹਾ ਕੰਮ। ਪਰ ਬਿਲਕੁਲ ਪੰਜਾਬ ਕਦੇ ਨਹੀਂ ਦਬੂ। ਪੰਜਾਬ ਗੁਰੂਆਂ ਦੇ ਨਾਂ ਤੋਂ ਵੱਸਦਾ ਇਹ। ਗੁਰੂ ਗੋਬਿੰਦ ਸਿੰਘ ਦਾ ਨਾਮ ਲੈ ਕੇ ਤੁਰੇ ਹੋਏ ਹਾਂ ਅਸੀਂ, ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂਗੇ, ਅਸੀਂ ਮਰ ਜਾਂਗੇ, ਅਸੀਂ ਪਿੱਛਾ ਨਹੀਂ ਮੁੜਾਂਗੇ ਇੱਥੋਂ ਅਸੀਂ।
ਹਾਂਜੀ, ਸਾਡੇ ਨਾਲ ਗੱਲਬਾਤ ਕਰ ਰਹੇ ਸੀ ਕਿਸਾਨ ਆਗੂ। ਅਸੀਂ ਇਸ ਟਾਈਮ ਮੌਜੂਦ ਹਾਂ ਸ਼ੰਭੂ ਬਾਰਡਰ ਤੇ। ਦਿਲਬਾਗ ਸਿੰਘ ਪੱਤਰਕਾਰ, ਕੈਮਰਾਮੈਨ ਕੁਲਦੀਪ ਸਿੰਘ ਸੰਤ ਨੰਗਲ, Daily News ਹੁਣ ਤੱਕ।